ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਜਿਹੜੀਆਂ ਤਿੰਨ ਸੌ ਗਿਆਰਾਂ ਪੋਸਟਾਂ ਜੀਐਨਐਮ ਦੀਆਂ, ਸਟਾਫ ਨਰਸ ਦੀਆਂ, ਬਾਬਾ ਫਰੀਦ University of Health Science ਵੱਲੋਂ ਬੇਟਾ ਜਿਹੜੀਆਂ ਕੱਢੀਆਂ ਜਾਣੀਆਂ, ਜਲਦੀ ਹੀ ਨੋਟੀਫਾਈ ਹੋ ਜਾਣੀਆਂ ਹੈਗੀਆਂ। D S S D H S Punjab ਨੇ ਇਹਦੀ ਮਨਜ਼ੂਰੀ ਦੇ ਦਿੱਤੀ ਹੈ ਅਤੇ ਬੱਚੇ ਉਸ ਪੋਸਟਾਂ ਦੀ ਪ੍ਰੈਪਰੇਸ਼ਨ ਕਰਨੀ ਹੈ, ਉਹਨਾਂ ਲਈ ਇੰਪੋਰਟੈਂਟ ਹੋਣਗੇ। ਇਹ ਟੋਪਿਕ ਬੇਟਾ ਇਮਿਊਨਿਟੀ ਦੇ ਟੋਪਿਕ ਦੇ ਵਿੱਚੋਂ ਲਏ ਗਏ ਨੇਗੇ, ਕਿਉਂਕਿ ਸਟਾਫ ਨਰਸ ਦਾ ਪੇਪਰ ਹੈ ਜਿਹੜਾ ਉਹ ਇੰਗਲਿਸ਼ ਦੇ ਵਿੱਚ ਆਉਂਦਾ ਹੈਗਾ, ਠੀਕ ਹੈ। ਇਸ ਕਰਕੇ ਹਰੇਕ ਕੁਐਸਚਨ ਨੂੰ ਬਹੁਤ ਚੰਗੀ ਤਰ੍ਹਾਂ ਦੇਖਣਾ ਬੇਟਾ, ਅਤੇ ਆਪਣੇ ਕੋਲ ਹਰੇਕ ਟੋਪਿਕ ਦੇ ਉੱਪਰ ਤੁਹਾਨੂੰ ਮੈਂ ਡਿਟੇਲ ਡਿਟੇਲਡ ਜਾਣਕਾਰੀ ਦੇਵਾਂਗਾ ਅਤੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਯਾਦ ਵੀ ਕਰਨਾ ਹੈਗਾ। ਫਸਟ ਕੁਐਸਚਨ ਬੱਚੇ ਆਪਣੇ ਕੋਲ ਇਮਿਊਨਿਟੀ ਮੀਨਜ਼। ਬੇਟਾ, ਇਮਿਊਨਿਟੀ ਮੀਨਜ਼ ਆਪਣੇ ਕੋਲ ਇਨ ਟੋਪਿਕ ਇਮਿਊਨਿਟੀ ਬੇਟਾ ਐਂਟੀਬੋਡੀਜ਼ ਐਂਡ ਐਂਟੀਜਨ ਰਿਐਕਸ਼ਨ ਵੀ ਹੁੰਦਾ, we note that. Second ਬੇਟਾ, transfer of maternal antibodies across placenta। ਬੇਟਾ, ਜੋ ਆਪਣੇ ਕੋਲ ਐਂਟੀਬੋਡੀਜ਼ ਮਦਰ ਦੀ ਬੋਡੀ ਦੇ ਵਿੱਚ ਹੁੰਦੀਆਂ, ਉਹ ਪਲੇਸੈਂਟਾ ਦੇ ਥਰੂ ਟਰਾਂਸਫਰ ਵੀ ਹੁੰਦੀਆਂ, ਇਹ ਵੀ we know that. Third, level of resistance of a person to a particular disease। ਬੇਟਾ, ਆਪਣੇ ਕੋਲ ਜਿਹੜੀ ਕਿਸੇ ਵੀ ਪਾਰਟੀਕੂਲਰ ਡਿਜੀਜ਼ ਦੇ ਅਗੇਂਸਟ ਜਿਹੜੀ ਪਰਸਨ ਦੀ ਰਜਿਸਟੈਂਸ ਹੈ, ਉਸ ਨੂੰ ਅਸੀਂ ਇਮਿਊਨਿਟੀ ਕਹਿੰਦੇ ਹਾਂ, ਠੀਕ ਹੈ। ਅਕੁਆਇਰਡ ਇਮਿਊਨਿਟੀ ਬਾਏ ਇਮਿਊਨਾਈਜੇਸ਼ਨ। ਬੇਟਾ, ਇਮਿਊਨਾਈਜੇਸ਼ਨ ਦੇ ਦੁਆਰਾ ਅਸੀਂ ਅਕੁਆਇਰਡ ਇਮਿਊਨਿਟੀ ਵੀ ਪ੍ਰਾਪਤ ਕਰਦੇ ਹਾਂ। ਬੇਟਾ, we know that all the options are correct। ਆਪਾਂ ਨੂੰ ਦੇਖਣ ਦੇ ਵਿੱਚ ਸਾਰੀਆਂ ਹੀ ਕਰੈਕਟ ਲੱਗਦੀਆਂ ਹੈਗੀਆਂ, ਬਟ ਇੱਥੇ ਆਪਣੇ ਕੋਲ ਜਿਹੜੀ ਮੋਸਟ ਐਪਰੋਪਰੀਏਟ ਤੇ ਮੋਸਟ ਮੋਸਟ ਬੇਟਾ ਆਪਸ਼ਨ ਹੈ, ਉਹ ਆਪਣੇ ਕੋਲ ਸੀ ਆਪਸ਼ਨ ਹੈ ਬੇਟਾ। Level of resistance of a person to a particular disease is known as immunity। ਬੇਟਾ, ਇਹ ਚੀਜ਼ ਨੂੰ ਅਸੀਂ ਅਸੀਂ ਫਾਈਂਡ ਕਰਨਾ ਹੈਗਾ ਵੀ ਬੈਸਟ ਆਪਸ਼ਨ ਚੂਜ਼ ਕਰਨੀ ਹੁੰਦੀ ਹੈ ਪੇਪਰ ਦੇ ਵਿੱਚ, ਐਸੇ ਕਰਕੇ ਬੇਟਾ ਸਾਡੇ ਨੰਬਰ ਬਣਨਗੇ। ਅਤੇ ਇੱਥੇ ਸਾਨੂੰ ਬੱਚਿਆਂ ਨੂੰ ਐਂਟੀਬੋਡੀ ਐਂਟੀਜਨ ਰਿਐਕਸ਼ਨ ਅਸੀਂ ਕਹਿੰਦੇ ਹਾਂ ਵੀ ਇਮਿਊਨਿਟੀ ਵਾਲੇ ਟੋਪਿਕ ਦੇ ਵਿੱਚ ਅਸੀਂ ਸਟੱਡੀ ਕਰਦੇ ਹੈਗੇ। ਮਟਰਨਲ ਐਂਟੀਬੋਡੀ ਵੀ ਟਰਾਂਸਫਰ ਹੁੰਦੀਆਂ ਹੈਗੀਆਂ ਪਲੇਸੈਂਟਾ ਦੇ ਥਰੂ, ਇਹ ਵੀ ਇਮਿਊਨਿਟੀ ਵਾਲੇ ਟੋਪਿਕ ਦੇ ਵਿੱਚ ਸਟੱਡੀ ਕਰਦੇ ਹਾਂ। ਬਟ ਅਸੀਂ ਬੈਸਟ ਆਪਸ਼ਨ ਹੈ ਜਿਹੜਾ ਇਮਿਊਨਿਟੀ ਦਾ ਮੀਨਿੰਗ ਹੈ, ਉਹ ਕਿੰਨੇ ਲੈਵਲ 'ਤੇ ਅਸੀਂ ਰਜਿਸਟ ਕਰਦੀ ਹੈ ਸਾਡੀ ਬੋਡੀ, ਕਿਸੇ ਵੀ ਪਰਸਨ ਦੀ ਬੋਡੀ ਕਿਸੇ ਪਾਰਟੀਕੂਲਰ ਡਿਜੀਜ਼ ਦੇ ਅਗੇਂਸਟ, ਉਹਨੂੰ ਅਸੀਂ ਇਮਿਊਨਿਟੀ ਬੋਲਦੇ ਹਾਂ। ਹੁਣ ਬੇਟਾ, immunity transfer to fetus from mother through placenta, ਉਹੀ ਕੁਐਸਚਨ ਬੇਟਾ ਆ ਗਿਆ। ਜਿਹੜੀ ਆਪਣੇ ਕੋਲ ਇਮਿਊਨਿਟੀ ਫਿਟਸ ਦੇ ਵਿੱਚ, ਯਾਨੀ ਕਿ ਨਿਊ ਜਿਹੜਾ ਫਿਟਸ ਹੁੰਦਾ ਹੈਗਾ, ਜਿਹੜਾ ਇਨ ਇਨਸਾਈਡ ਦਾ ਵੂਮ ਹੁੰਦਾ ਬੇਟਾ, ਵਿਦਨ ਦਾ ਵੂਮ ਜਿਹੜਾ ਬੇਬੀ ਹੈ, ਉਹਨੂੰ ਫਿਟਸ ਬੋਲਦੇ ਆ। ਜਿਹੜੀ ਫਿਟਸ ਦੇ ਵਿੱਚ ਥਰੂ ਪਲੇਸੈਂਟਾ ਬੇਟਾ ਇਮਿਊਨਿਟੀ ਜਾਂਦੀ ਹੈਗੀ, ਐਂਟੀਬੋਡੀ ਜਾਂਦੀਆਂ ਹੈਗੀਆਂ, ਉਸ ਨੂੰ ਅਸੀਂ ਬੋਲਦੇ ਹਾਂ passive natural immunity. Passive natural immunity ਬੇਟਾ, ਐਕਟਿਵ ਹੁੰਦੀ ਹੈ ਜਿਹੜੀ ਖੁਦ ਬੇਟਾ ਪ੍ਰਪੇਅਰ ਕਰਦਾ ਐਂਟੀਬੋਡੀਜ਼, ਪੈਸਿਵ ਹੁੰਦੀ ਹੈ ਜਿਹੜੀ ਫਰੋਮ ਐਨੀ ਅਦਰ ਪਰਸਨ। ਜਿਸ ਤਰ੍ਹਾਂ ਫਿਟਸ ਹੈ ਜਿਹੜਾ, ਉਹ ਆਪਣੀ ਮਦਰ ਤੋਂ ਐਂਟੀਬੋਡੀਜ਼ ਟਰਾਂਸਫਰ ਕਰ ਥਰੂ ਪਲੇਸੈਂਟਾ ਆਪਣੀਆਂ ਐਂਟੀਬੋਡੀਜ਼ ਲੈ ਰਿਹਾ ਹੈ। ਅਸੀਂ immunity transfer to fetus from the mother through placenta is known as passive natural immunity. ਬੇਟਾ, ਇਸ ਤਰ੍ਹਾਂ ਤੁਹਾਨੂੰ ਮੈਂ ਕੁਐਸਚਨ ਕਰਵਾ ਰਿਹਾ ਹੈਗਾ। ਜੇਕਰ ਤੁਹਾਨੂੰ ਵਧੀਆ ਲੱਗ ਰਹੇ ਨੇ ਬੇਟਾ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬੱਚੇ, ਜੇਕਰ ਤੁਸੀਂ ਆਨਲਾਈਨ ਕਲਾਸ ਲੈਣਾ ਚਾਹੁੰਦੇ ਹੋ ਬੱਚੇ ਜੀਐਨਐਮ ਤੇ ਸਟਾਫ ਨਰਸ ਦੇ ਲਈ, ਬੇਟਾ ਤੁਸੀਂ nine four six three zero seven nine six eight zero ਤੇ ਸੰਪਰਕ ਕਰ ਸਕਦੇ ਹੋ। ਐਸੇ ਨੰਬਰ ਦੇ ਉੱਪਰ ਬੇਟਾ ਸੰਪਰਕ ਕਰਕੇ ਕਰ ਕਰਕੇ ਤੁਸੀਂ ਸਾਡਾ ਫ੍ਰੀ WhatsApp group ਵੀ ਜੁਆਇਨ ਕਰ ਸਕਦੇ ਹੋਗੇ, ਜਾਂ ਫਿਰ ਬੇਟਾ ਤੁਹਾਨੂੰ ਫ੍ਰੀ WhatsApp group ਦਾ ਲਿੰਕ ਹੈ ਜਿਹੜਾ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਉਹਨੂੰ ਟੱਚ ਕਰਕੇ ਤੁਸੀਂ ਸਾਡੇ ਫ੍ਰੀ WhatsApp group ਨਾਲ ਜੁੜ ਸਕਦੇ ਹੋ। ਜਿਹੜੇ ਸਟਾਫ ਨਰਸ GNM ਦੇ ਬੱਚੇ ਨੇ ਬੱਚੇ, ਉਹ ਆਪਣੇ ਕੋਲ ਆਨਲਾਈਨ ਕੋਚਿੰਗ ਲੈਣ ਲਈ nine four six three zero seven nine six eight zero 'ਤੇ ਸੰਪਰਕ ਕਰਨ, ਕਿਉਂਕਿ ਸਟਾਫ ਨਰਸ ਤਿੰਨ ਸੌ ਗਿਆਰਾਂ ਦੀਆਂ ਪੋਸਟਾਂ ਜਿਹੜੀਆਂ ਉਹ ਅਨਾਉਂਸ ਹੋ ਚੁੱਕੀਆਂ, ਜਲਦੀ ਹੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਨੋਟੀਫਾਈ ਕਰ ਦਿੱਤੀਆਂ ਜਾਣਗੀਆਂ। ਤੇ ਨੈਕਸਟ ਬੇਟਾ ਥਰਡ ਕੁਐਸਚਨ ਦੇਖੋ, ਆਰਟੀਫੀਸ਼ੀਅਲ ਅਕਵਾਇਰਡ ਇਮਿਊਨਿਟੀ। ਹੁਣ ਹੇਅਰ ਕੁਐਸਚਨ is artificial ਬੇਟਾ, artificially acquired immunity is obtained by। ਹੁਣ ਆਰਟੀਫੀਸ਼ੀਅਲੀ ਅਕਵਾਇਰਡ, ਅਕਵਾਇਰਡ ਮੀਨਸ ਜਿਹੜੀ ਅਸੀਂ ਪ੍ਰਾਪਤ ਕਰਦੇ ਹਾਂ, ਇਨਵਾਇਰਨਮੈਂਟ ਦੇ ਥਰੂ ਪ੍ਰਾਪਤ ਕਰਦੇ ਹਾਂ ਜਾਂ ਥਰੂ ਐਨੀ ਇਮਿਊਨਾਈਜੇਸ਼ਨ, ਠੀਕ ਹੈ। ਜਿਸ ਤਰ੍ਹਾਂ we know that in case of Covid ਬੇਟਾ, ਜਿਹੜਾ ਪਰਸਨ ਅਫੈਕਟਡ ਹੁੰਦਾ ਸੀ ਕੋਵਿਡ ਦੇ ਨਾਲ, ਉਹਦੀ ਬੋਡੀ ਦੇ ਵਿੱਚ ਬੇਟਾ ਜਦੋਂ ਐਂਟੀਬੋਡੀਜ਼ ਬਣ ਜਾਂਦੀਆਂ ਸੀ, ਜਦੋਂ ਉਹ ਠੀਕ ਹੋ ਜਾਂਦਾ ਸੀਗਾ ਆਫਟਰ ਫਾਰਮਿੰਗ ਦਾ ਐਂਟੀਬੋਡੀਜ਼ ਬੇਟਾ, ਐਂਟੀਬੋਡੀਜ਼ ਦੇ ਕਾਰਨ, ਕਿਉਂਕਿ ਉਹਨੇ ਕੋਵਿਡ ਦੇ ਵਾਇਰਸ ਨੂੰ ਮਾਰ ਦਿੱਤਾ ਹੁੰਦਾ ਸੀਗਾ, ਤਾਂ ਠੀਕ ਹੋਣ ਤੋਂ ਬਾਅਦ ਬੇਟਾ ਜਿਹੜਾ ਕੋਵਿਡ ਤੋਂ ਠੀਕ ਹੋਇਆ ਪਰਸਨ ਸੀ, ਉਹਦੀ ਬੋਡੀ ਦੇ ਵਿੱਚੋਂ ਬੇਟਾ ਐਂਟੀਬੋਡੀਜ਼ ਨੂੰ ਕੱਢ ਲਿਆ ਜਾਂਦਾ ਸੀਗਾ ਅਤੇ ਉਹ ਐਂਟੀਬੋਡੀਜ਼ ਨੂੰ ਬੇਟਾ ਆਪਣੇ ਕੋਲ ਇੰਟਰੋਡਿਊਸ ਕਰ ਦਿੱਤਾ ਜਾਂਦਾ ਸੀਗਾ ਜੋ ਪਰਸਨ ਐਂਟੀ ਆਪਣੇ ਕੋਲ ਕੋਵਿਡ ਦੇ ਨਾਲ ਅਫੈਕਟਡ ਹੈ, ਉਸ ਉਸ ਨੂੰ ਅਸੀਂ ਅਸੀਂ ਬੋਲਦੇ ਹਾਂਗੇ ਬੇਟਾ ਆਰਟੀਫਿਸ਼ਲੀ ਅਕਵਾਇਰਡ ਇਮਿਊਨਿਟੀ, ਠੀਕ ਹੈ। ਹੁਣ artificially acquired immunity is obtained by immunization with antibody response, ਠੀਕ ਹੈ। ਐਂਟੀਬੋਡੀ ਰਿਸਪੌਂਸ ਦੇ ਨਾਲ ਜਦੋਂ ਇਮਿਊਨਾਈਜੇਸ਼ਨ ਕੀਤੀ ਜਾਂਦੀ ਹੈ, ਉਹਨੂੰ ਆਰਟੀਫਿਸ਼ਲੀ ਅਕਵਾਇਰਡ ਇਮਿਊਨਿਟੀ ਬੋਲਦੇ ਆ ਬੱਚੇ। ਇੰਪੋਰਟੈਂਟ ਕੁਐਸਚਨ। ਤਾਂ ਫੋਰਥ ਕੁਐਸਚਨ ਦੇਖੋ, which immunity is affected by H I V infection? We know that H I V, human immunovirus ਬੇਟਾ, Human immuno virus cause AIDS. AIDS ਬੇਟਾ ਅਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ। ਇਹ ਸਾਰੀਆਂ ਚੀਜ਼ਾਂ ਬੱਚੇ ਤੁਸੀਂ ਯਾਦ ਕਰਨੀਆਂ ਹੁੰਦੀਆਂ। ਜਿਹੜੀਆਂ ਅਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ ਹੈ, it is a S T D. S T D means means ਬੇਟਾ sexually transmitted disease. Sexually transmitted disease ਦੇ ਵਿੱਚ ਸਾਡੇ ਕੋਲ ਤਿੰਨ ਡਿਜੀਜ਼ ਆਉਂਦੀਆਂ ਹੈਗੀਆਂ। ਕਿਹੜੀਆਂ ਕਿਹੜੀਆਂ ਬੱਚੇ? ਗੋਨੋਰੋਈਆ, ਸੈਫਿਲਿਸ ਤੇ ਆਪਣੇ ਕੋਲ ਏਡਜ਼। ਜਿਹੜੀ ਏਡਜ਼ ਹੈ ਬੱਚੇ ਆਪਣੇ ਕੋਲ, ਉਹ ਹੈਗੀ ਹੈਗੀ ਵਾਇਰਸ ਤੋਂ ਹੋਣ ਵਾਲੀ ਬਿਮਾਰੀ, ਐਚ ਆਈ ਵੀ ਵਾਇਰਸ ਤੋਂ ਹੋਣ ਵਾਲੀ ਬਿਮਾਰੀ। ਤੇ ਜਿਹੜੀ ਆਪਣੇ ਕੋਲ ਗੋਨੋਰੋਈਆ ਤੇ ਸੈਫਿਲਿਸ ਹੈ, ਇਹ ਦੋਨੋਂ ਦੀਆਂ ਦੋਨੋਂ ਬੇਟਾ ਬੈਕਟੀਰੀਅਲ ਡਿਜੀਜ਼ ਹੈ, ਯਾਦ ਰੱਖਣਾ, ਬੈਕਟੀਰੀਆ ਤੋਂ ਹੁੰਦੀਆਂ, ਯਾਦ ਰੱਖਣਾ ਹੈਗਾ। ਜਿਹੜੀ ਐਚ ਆਈ ਵੀ ਇਨਫੈਕਸ਼ਨ ਦੇ ਲਈ ਇਮਿਊਨਿਟੀ ਹੈ, ਜਿਹੜੀ ਇਮਿਊਨਿਟੀ ਅਫੈਕਟਡ ਹੁੰਦੀ ਹੈ ਐਚ ਆਈ ਵੀ ਇਨਫੈਕਸ਼ਨ ਤੋਂ, ਉਹਨੂੰ ਬੋਲਦੇ ਆ ਬੇਟਾ ਸੈਲੂਲਰ ਇਮਿਊਨਿਟੀ। ਕਿਹੜੀ ਇਮਿਊਨਿਟੀ ਬੇਟਾ? ਸੈਲੂਲਰ ਇਮਿਊਨਿਟੀ, ਠੀਕ ਹੈ। ਨੈਕਸਟ ਬੇਟਾ ਆਪਣੇ ਕੋਲ the immunity an individual develops after acquiring infection। ਬੇਟਾ, ਜਿਹੜੀ ਇਮਿਊਨਿਟੀ ਆਪਣੇ ਕੋਲ ਕੋਈ ਇਨਫੈਕਸ਼ਨ ਹੋ ਗਈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀਗਾ, ਆਪਣੇ ਕੋਲ ਕੋਵਿਡ ਦੇ ਨਾਲ ਇਨਫੈਕਸ਼ਨ ਹੋ ਗਈ, ਉਸ ਪਰਸਨ ਦੇ ਵਿੱਚ ਬੇਟਾ ਐਂਟੀਬੋਡੀਜ਼ ਬਣ ਗਈਆਂ। ਉਹ ਜਿਹੜੀਆਂ ਐਂਟੀਬੋਡੀਜ਼ ਦਾ ਬਣਨਾ, ਉਹ ਤਾਂ ਹੋ ਗਿਆ ਐਕਟਿਵ ਇਮਿਊਨਿਟੀ। ਜਦੋਂ ਉਹ ਐਂਟੀਬੋਡੀਜ਼ ਨੂੰ, ਜਦੋਂ ਉਹ ਪਰਸਨ ਹੈਲਦੀ ਹੋ ਗਿਆ, ਉਹ ਐਂਟੀਬੋਡੀਜ਼ ਨੂੰ ਵਿਦਡਰੋ ਕਰਕੇ ਬੇਟਾ ਇੰਟਰੋਡਿਊਸ ਕਰਤਾ ਨੈਕਸਟ ਅਫੈਕਟਡ ਪਰਸਨ ਦੇ ਵਿੱਚ, ਉਹਨੂੰ ਅਸੀਂ ਬੋਲਦੇ ਹਾਂ ਆਰਟੀਫਿਸ਼ਲੀ। ਅਸੀਂ ਜਿਹੜਾ ਜਿਹੜੇ ਪਰਸਨ ਦੇ ਵਿੱਚ ਇੰਟਰੋਡਿਊਸ ਕੀਤੀਆਂ, ਉੱਥੇ ਅਸੀਂ ਉਹਨੂੰ ਆਰਟੀਫਿਸ਼ੀਅਲ ਇਮਿਊਨਿਟੀ ਕਹਾਂਗੇ। ਤੇ ਇੱਥੇ ਆਪਣੇ ਕੋਲ ਐਕਟਿਵ ਇਮਿਊਨਿਟੀ ਹੈ, ਜਦੋਂ ਕਿਸੇ ਪਰਸਨ ਦੇ ਵਿੱਚ ਉਹ ਫੋਰਮੇਸ਼ਨ ਹੋ ਗਈ। Immunity an individual develops after acquiring the infection, ਉਹਨੂੰ ਐਕਟਿਵ ਇਮਿਊਨਿਟੀ। ਬੇਟਾ, ਸਿਕਸਥ ਕੁਐਸਚਨ ਦੇਖੋ, immunity acquired by suffering from a disease। ਬੇਟਾ, ਜਿਹੜੀ ਕਿਸੇ ਵੀ person the immunity acquired by suffering from a disease, ਬੇਟਾ ਅਸੀਂ ਉਹਨੂੰ ਬੋਲਦੇ ਹੈਗੇ ਅਕਵਾਇਰਡ ਨੈਚੁਰਲ ਇਮਿਊਨਿਟੀ। ਬੇਟਾ, ਸੈੱਲ ਮੀਡੀਏਟਡ ਇਮਿਊਨਿਟੀ ਜਿਹੜੀ ਹੈਗੀ ਹੈਗੀ, cell mediated immunity is achieved by T cell. T cell ਬੇਟਾ ਫਾਰਮਡ ਇਨ ਥਾਈਮਸ ਗਲੈਂਡ। ਬੇਟਾ, ਯਾਦ ਰੱਖਣਾ ਹੈਗਾ, ਟੀ ਸੈੱਲ ਹੈ ਜਿਹੜੇ T lymphocytes that are formed in thymus gland। ਬੇਟਾ, cell mediated immunity is achieved by T cell. Which of the following is not a potential source of acquired immunity? ਜਿਹੜੀ ਅਕਵਾਇਰਡ ਇਮਿਊਨਿਟੀ ਹੈ, ਅਸੀਂ ਉਹ ਮਲਟੀਵਿਟਾਮਿਨ ਦੇ ਨਾਲ ਨਹੀਂ ਅਕਵਾਇਰਡ ਕਰਦੇ। ਬੇਟਾ, ਯਾਦ ਰੱਖਣਾ ਹੈਗਾ, ਅਕਵਾਇਰਡ ਇਮਿਊਨਿਟੀ ਦਾ ਸੋਰਸ ਹੈ ਐਂਟੀਬੋਡੀਜ਼, ਜਿਹੜੀਆਂ ਰਿਸੀਵ ਕੀਤੀਆਂ ਜਾਂਦੀਆਂ in response to disease. Antibodies received from mother ਬਿਲਕੁਲ ਠੀਕ ਹੈ। ਐਨੀਮਲ ਸੀਰਮ ਦੇ ਵਿੱਚੋਂ ਬੇਟਾ ਜਿਹੜੀਆਂ ਐਂਟੀਬੋਡੀਜ਼ ਲਈਆਂ ਜਾਂਦੀਆਂ, ਉਹਨੂੰ ਅਸੀਂ ਇਹ ਸੋਰਸ ਹੈਗੇ ਗੇ ਅਕਵਾਇਰਡ ਇਮਿਊਨਿਟੀ ਦੇ। ਜਦੋਂ ਕਿ ਪ੍ਰਿਸਕ੍ਰਾਈਬਡ ਮਲਟੀਵਿਟਾਮਿਨ, ਕੋਈ ਡਾਕਟਰ ਮਲਟੀਵਿਟਾਮਿਨ ਲਿਖ ਰਿਹਾ, ਉਹਦੇ ਨਾਲ ਕੋਈ ਵੀ ਐਂਟੀਬੋਡੀਜ਼ ਨਹੀਂ ਬਣ ਰਹੀਆਂ। Which of the following is not the way To acquire active immunity. Which of the following uh, is not a way of to acquire antibody acquired active immunity? ਬੇਟਾ, ਐਂਟੀਬੋਡੀ ਟਰਾਂਸਫਿਊਜ਼ਨ ਹੈ ਜਿਹੜੀ, ਇਹ ਐਕਟਿਵ ਐਕਟਿਵ ਇਮਿਊਨਿਟੀ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹੈਗਾ, ਜਿਹੜੀ ਐਂਟੀਬੋਡੀ ਟਰਾਂਸਫਿਊਜ਼ਨ ਹੈ, ਅਸੀਂ ਇੱਕ ਇਫੈਕਟਡ ਪਰਸਨ ਜਿਹੜਾ ਐਂਟੀਬੋਡੀ ਜਿਹਦੇ ਵਿੱਚ ਬਣ ਚੁੱਕੀਆਂ ਹੈਗੀਆਂ, ਉਹਦੇ ਉਹ ਜਦੋਂ ਹੈਲਦੀ ਹੋ ਗਿਆ, ਉਹਦੇ ਵਿੱਚੋਂ ਐਂਟੀਬੋਡੀ ਕੱਢ ਕੇ ਨਿਊ ਪਰਸਨ ਦੇ ਜਿਹੜਾ ਅਫੈਕਟਡ ਹੈ ਡਿਜੀਜ਼ ਦੇ ਨਾਲ, ਉਹਦੀ ਬੋਡੀ ਦੇ ਵਿੱਚ ਟਰਾਂਸਫਿਊਜ਼ ਕਰ ਰਹੇ ਹਾਂ, ਉਹ ਅਕਵਾਇਰਡ ਐਕਟਿਵ ਇਮਿਊਨਿਟੀ ਨਹੀਂ ਹੈ, ਅਕਵਾਇਰਡ ਨੈਚੁਰਲ ਇਮਿਊਨਿਟੀ ਹੈ ਬੇਟਾ, ਯਾਦ ਰੱਖਣਾ ਹੈਗਾ। ਤੇ ਆਪਣੇ ਕੋਲ in which of the following does does the immunity occurs naturally through the transfer of immunoglobulin across the placental membrane? ਬੇਟਾ, ਉਹੀ ਕੁਐਸਚਨ ਦੁਬਾਰੇ ਆ ਗਿਆ ਵੀ ਜਿਹੜੀ ਆਪਣੇ ਕੋਲ ਮਦਰ ਤੋਂ ਫੀਟਸ ਤੱਕ ਜਿਹੜੀ ਐਂਟੀਬੋਡੀ ਟਰਾਂਸਫਰ ਹੋ ਰਹੀਆਂ ਥਰੂ ਪਲੇਸੈਂਟਲ ਮੈਂਬਰੇਨ, ਇਮਿਊਨੋਗਲੋਬੁਲਿਨ ਜਿਹੜੇ ਟਰਾਂਸਫਰ ਹੋ ਰਹੇ ਨੇ ਥਰੂ ਪਲੇਸੈਂਟਲ ਮੈਂਬਰੇਨ, ਉਹਨੂੰ ਅਸੀਂ ਬੋਲਦੇ ਹਾਂ passive acquired immunity. Which of the following uh, does not contribute to the function of innate immunity? ਬੇਟਾ, innate immunity ਦੇ ਲਈ ਗ੍ਰੈਨੂਲੋਸਾਈਟ ਹੈ ਜਿਹੜੇ, ਉਹ ਰਿਸਪੌਂਸਿਬਲ ਨਹੀਂ ਹੁੰਦੇਗੇ, ਯਾਦ ਰੱਖਣਾ। Which of the following is does not not ਠੀਕ ਹੈ। ਹੁਣ ਐਪੀਥੀਲੀਅਲ ਲੇਅਰ ਹੈ ਜਿਹੜੀ, ਉਹ ਬੋਡੀ ਸਰਫੇਸ ਦੇ ਉੱਪਰ ਇਹ ਆਪਣੇ ਕੋਲ ਹੁੰਦੀ ਹੈ ਇਨੇਟ ਇਮਿਊਨਿਟੀ ਦੇ ਲਈ। ਪੈਪਟਾਈਡ ਡਿਫੈਂਸਿੰਗ ਵੀ ਹੁੰਦੀ ਹੈ ਤੇ ਆਪਣੇ ਕੋਲ mucus from the epithelium of the respiratory tract, ਇਹ ਵੀ ਬਿਲਕੁਲ ਠੀਕ ਹੈ। A type of uh, immunity that occurs when the vaccination of portion of population provides protection to unprotected individuals. ਬੇਟਾ, ਅਸੀਂ ਕੋਵਿਡ ਦੇ ਕੇਸ ਦੇ ਵਿੱਚ ਦੇਖਿਆ ਸੀਗਾ, ਜੇਕਰ ਸੱਠ ਪਰਸੈਂਟ ਪਾਪੂਲੇਸ਼ਨ ਨੂੰ ਇਮਿਊਨਾਈਜੇਸ਼ਨ ਹੋ ਗਈ ਹੈ, ਜਿਹੜੇ ਆਪਣੇ ਕੋਲ ਕੋਵਿਡ ਦੇ ਇੰਜੈਕਸ਼ਨ ਲਗਾਏ ਜਾਂਦੇ ਸੀਗੇ, ਠੀਕ ਹੈ, ਤਾਂ ਇਹ ਮੰਨਿਆ ਜਾਂਦਾ ਸੀਗਾ ਵੀ ਆਪਣੇ ਕੋਲ ਹੰਡਰਡ ਪਰਸੈਂਟ ਪਾਪੂਲੇਸ਼ਨ ਹੈ ਜਿਹੜੀ, ਉਹ ਕਵਰ ਕਰ ਲਿੱਤੀ ਜਾਂਦੀ ਹੈ, ਕਿਉਂਕਿ ਉੱਥੇ ਉਸ ਡਿਜੀਜ਼ ਦਾ ਜਿਹੜਾ ਪ੍ਰੀਵਲੈਂਸ ਹੈ, ਉਹ ਘੱਟ ਜਾਂਦਾ ਹੈਗਾ। ਹਰਡ ਇਮਿਊਨਿਟੀ ਬੇਟਾ, ਇਹਨੂੰ ਹੈਰਡ ਇਮਿਊਨਿਟੀ ਬੋਲਿਆ ਜਾਂਦਾ ਹੈਗਾ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਬੇਟਾ। Next question thirteen, a net cell that take part in the innate immunity, ਜਿਹੜਾ ਸੈੱਲ ਇਨੇਟ ਇਮਿਊਨਿਟੀ ਦੇ ਵਿੱਚ ਹਿੱਸਾ ਲੈਂਦਾ ਹੈ, by killing virus infected cell. ਬੇਟਾ, ਜਿਹੜੇ ਵਾਇਰਸ ਤੋਂ ਇਨਫੈਕਟਡ ਸੈੱਲ ਹੈ, ਉਹਨਾਂ ਨੂੰ ਕਿਲ ਕਰਕੇ ਇਨੇਟ ਇਮਿਊਨਿਟੀ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ, ਉਹ ਉਸ ਸੈੱਲ ਨੂੰ ਅਸੀਂ ਬੋਲਦੇ ਹਾਂ N K cell, natural killer cell, ਯਾਦ ਰੱਖਣਾ। ਨੈਕਸਟ ਕੁਐਸਚਨ ਵੀ ਬਹੁਤ ਇੰਪੋਰਟੈਂਟ ਹੈ। ਨੈਕਸਟ ਇੰਪੋਰਟੈਂਟ ਕੀ ਕਹਿ ਰਿਹਾ ਬੇਟਾ question? Which of the immunoglobulin can across through the placenta and provide passive immunity to the newborn? ਬੇਟਾ, ਜਿਹੜੀ ਇਮਿਊਨੋਗਲੋਬੁਲਿਨ ਟਰਾਂਸਫਰ ਹੁੰਦਾ ਹੈਗਾ ਪਲੇਸੈਂਟਲ ਮੈਂਬਰੇਨ ਦੇ ਥਰੂ, ਉਹਨੂੰ ਆਈ ਜੀ ਜੀ ਬੋਲਦੇ ਆ ਬੇਟਾ। Very very important. I G G ਹੈ ਜਿਹੜਾ, ਇਹ ਬੇਟਾ ਪਲੇਸੈਂਟਲ ਮੈਂਬਰੇਨ ਦੇ ਥਰੂ ਟਰਾਂਸਫਰ ਹੁੰਦਾ ਹੈਗਾ ਤੇ ਫੀਟਸ ਨੂੰ ਇਮਿਊਨਿਟੀ ਪ੍ਰੋਵਾਈਡ ਕਰਦਾ ਹੈਗਾ। ਹੁਣ ਬੇਟਾ, ਆਪਣੇ ਕੋਲ ਇੱਥੇ ਜਿਹੜੇ ਚਾਰੇ ਚਾਰ ਇਮਿਊਨੋਗਲੋਬੁਲਿਨ ਦਿੱਤੇ ਹੋਏ ਨੇ, ਇਹਨਾਂ ਬਾਰੇ ਥੋੜਾ ਜਿਹਾ ਆਪਾਂ ਦੇਖ ਲੈਂਦੇ ਆ। ਆਈ ਜੀ ਜੀ ਤਾਂ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਵੀ ਪਲੇਸੈਂਟਲ ਮੈਂਬਰੇਨ ਦੇ ਥਰੂ ਬੇਟਾ ਫਿਟਸ ਦੇ ਵਿੱਚ ਚਲਿਆ ਜਾਂਦਾ ਤੇ ਇਮਿਊਨਿਟੀ ਪ੍ਰੋਵਾਈਡ ਕਰਦਾ ਹੈਗਾ। ਆਈ ਜੀ ਈ ਹੈ ਜਿਹੜਾ ਸਭ ਤੋਂ ਲਾਰਜੈਸਟ ਵਿੱਚ, ਜੇ ਤੁਹਾਨੂੰ ਕੁਛ ਕੁਐਸਚਨ ਪੁੱਛ ਲੈਣ, "Which of the following is the largest immunoglobulin?" I G E, ਠੀਕ ਹੈ ਬੇਟਾ। ਜੇਕਰ ਤੁਹਾਨੂੰ ਪੁੱਛ ਲੈਣ ਬ੍ਰੈਸਟ ਮਿਲਕ ਦੇ ਵਿੱਚ ਬੇਟਾ ਕਿਹੜਾ ਇਮਿਊਨੋਗਲੋਬੁਲਿਨ ਪਾਇਆ ਜਾਂਦਾ ਹੈਗਾ, ਤਾਂ ਸਭ ਤੋਂ ਜ਼ਿਆਦਾ ਜਿਹੜਾ ਇਮਿਊਨੋਗਲੋਬੁਲਿਨ ਆਪਣੇ ਕੋਲ ਬ੍ਰੈਸਟ ਮਿਲਕ ਦੇ ਵਿੱਚ ਪਾਇਆ ਜਾਂਦਾ, ਉਹ ਹੈਗਾ ਆਈ ਜੀ ਏ ਬੇਟਾ। ਅਦਰਵਾਈਜ਼ ਬ੍ਰੈਸਟ ਮਿਲਕ ਦੇ ਵਿੱਚ ਬੇਟਾ ਆਈ ਜੀ ਏ ਵੀ ਪਾਇਆ ਜਾਂਦਾ, ਆਈ ਜੀ ਐਮ ਵੀ ਪਾਇਆ ਜਾਂਦਾ ਤੇ ਆਈ ਜੀ ਜੀ ਵੀ ਪਾਇਆ ਜਾਂਦਾ, ਇਹ ਵੀ ਯਾਦ ਰੱਖਣਾ ਹੈਗਾ। ਹੁਣ ਨੈਕਸਟ ਲਾਸਟ ਕੁਐਸਚਨ ਬੇਟਾ ਅੱਜ ਦੀ ਕਲਾਸ ਦਾ ਵੀ what does the protective food protective food ਬੇਟਾ ਅਸੀਂ ਬੋਲ ਦਿੰਦੇ ਹਾਂ ਮਲਟੀ ਵਿਟਾਮਿਨ ਤੇ ਮਿਨਰਲਜ ਨੂੰ ਬੇਟਾ। ਮਿਨਰਲ ਤੇ ਵਿਟਾਮਿਨ ਨੂੰ ਅਸੀਂ ਪ੍ਰੋਟੈਕਟਿਵ ਫੂਡ ਬੋਲਦੇ ਹਾਂ। What does the protective food do to our body? ਬੇਟਾ, ਇਨਕਰੀਜ਼ ਦਾ ਇਮਿਊਨਿਟੀ। ਜਿਹੜੇ ਮਲਟੀ ਵਿਟਾਮਿਨ ਹੁੰਦੇ ਨੇ ਜਾਂ ਫਿਰ ਮਿਨਰਲਜ ਹੁੰਦੇ ਨੇ, ਉਹ ਇਮਿਊਨਿਟੀ ਨੂੰ ਇਨਕਰੀਜ਼ ਕਰਦੇ ਨੇ, ਯਾਦ ਰੱਖਣਾ ਹੈਗਾ, ਇੰਪੋਰਟੈਂਟ। ਹੁਣ ਵਿੱਚ ਬੱਚੇ ਆਪਣੇ ਕੋਲ ਐਂਡ ਦੇ ਉੱਪਰ ਜਿਹੜੇ ਬੱਚੇ ਆਨਲਾਈਨ ਕਲਾਸ ਲੈਣਾ ਚਾਹੁੰਦੇ ਨੇ, ਉਹ ਨੌਂ ਚਾਰ ਛੇ ਤਿੰਨ ਜ਼ੀਰੋ ਸੱਤ ਨੌਂ ਛੇ ਅੱਠ ਜ਼ੀਰੋ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਜੋ ਫ੍ਰੀ WhatsApp group ਨਾਲ ਜੁੜਨਾ ਚਾਹੁੰਦੇ ਨੇ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਬੇਟਾ ਲਿੰਕ ਦਿੱਤਾ ਹੋਇਆਗਾ, ਉਸ ਲਿੰਕ ਤੇ ਜਾ ਕੇ ਤੁਸੀਂ ਫ੍ਰੀ WhatsApp group ਨਾਲ ਜੁੜ ਸਕਦੇ ਹੋ। ਤੇ ਬੇਟਾ, ਜਿਹੜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਨੇ, ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰ ਲੈਣ। ਜੁਆਇਨ ਕਰਨ ਦਾ ਬੈਨੀਫਿਟ ਕੀ ਹੋਣਾ ਹੈਗਾ? ਜੋ ਬੱਚੇ ਬੇਟਾ GNM ਸਟਾਫ ਨਰਸ ਦੀ ਪ੍ਰੈਪਰੇਸ਼ਨ ਕਰ ਰਹੇ ਨੇਗੇ, ਉਹਨਾਂ ਨੂੰ ਉਹ ਵੀਡੀਓਜ਼ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਿਹੜੀਆਂ ਵੀਡੀਓਜ਼ ਬੇਟਾ ਹਾਈਡ ਹੋਈਆਂ ਹੋਈਆਂ ਹੈਗੀਆਂ। ਤੇ ਜੁਆਇਨ ਕਰਨ ਲਈ ਬੇਟਾ ਤੁਸੀਂ ਉੱਥੇ ਤੁਹਾਡੇ ਕੋਲ ਚੈਨਲ ਦੇ ਉੱਪਰ ਥੱਲੇ ਜੁਆਇਨ ਦੀ ਆਪਸ਼ਨ ਆ ਰਹੀ ਹੈ, J A J O U I N ਲਿਖਿਆ ਹੋਇਆ ਹੈਗਾ, ਉਸ ਦੇ ਉੱਪਰ ਜਾ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ। ਗੁੱਡ ਲੱਕ ਬੇਟਾ ਫਾਰ ਨਿਊ ਜਿਹੜੀਆਂ ਵੈਕੈਂਸੀ ਆ ਰਹੀਆਂ ਹੈਗੀਆਂ। ਮੈਂ ਮੇਰੀ ਤਮੰਨਾ ਵੀ ਸਾਰੇ ਬੱਚੇ ਜਿਹੜੇ ਮੇਰੇ ਚੈਨਲ ਨੂੰ ਦੇਖ ਰਹੇ ਨੇ, ਉਹ ਸਿਲੈਕਟ ਹੋਣ ਤੇ ਉਹਨਾਂ ਲਈ ਬੈਸਟ ਵਿਸ਼ਿਜ਼ ਤੇ thank you for watching my channel Education Hub, Ambe Institute Mansa ਤੇ ਪਟਿਆਲਾ।